ਇਹ ਗੱਲ ਕੀ ਹੈ? ਕਿਸੇ ਨੇ ਕਿਹਾ ਕਿ ਤੁਹਾਡੇ ਪਿਤਾ ਜੀ ਨੂੰ ਬਾਬਰ ਬਾਦਸ਼ਾਹ ਨੂੰ ਹਿੰਦੁਸਤਾਨ ਤੇ ਰਾਜ ਭਾਗ ਦਾ ਵਰ ਦਿੱਤਾ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਤੁਸੀਂ ਧੰਨ ਗੁਰੂ ਨਾਨਕ ਦੇਵ ਦੀ ਗੁਰਤਾ ਗੱਦੀ ਨੂੰ ਜਾ ਕੇ ਮੱਥਾ ਟੇਕੋ। ਹਿਮਾਯੂ ਬਾਦਸ਼ਾਹ ਪਤਾ ਕਰਦਾ ਹੈ ਕਿ ਧੰਨ ਗੁਰੂ ਨਾਨਕ ਦੇਵ ਦੀ ਗੁਰਤਾ ਗੱਦੀ ਤੇ ਇਸ ਵੇਲੇ ਕੌਣ ਨੇ। ਹਿਮਾਯੂ ਬਾਦਸ਼ਾਹ ਨੂੰ ਪਤਾ ਲੱਗਾ ਕਿ ਐ ਸ੍ਰੀ ਗੁਰੂ ਨਾਨਕ ਦੇਵ ਦੀ ਗੁਰਤਾ ਗੱਦੀ ਤੇ ਸੁਭਾਇਮਾਨ ਹਨ। ਹਿਮਾਯੂ ਬਾਦਸ਼ਾਹ ਖਡੂਰ ਸਾਹਿਬ ਦੀ ਧਰਤੀ ਤੇ ਆਇਆ। ਕੀ ਕਰਨ ਵਾਸਤੇ? ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ, ਰਾਜ ਭਾਗ ਦੀ ਪ੍ਰਾਪਤੀ ਵਾਸਤੇ ਆਇਆ। ਪੜ੍ਹਦਾ ਹੁੰਦਾ ਹੈ ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲਿਓ ਗਰੀਬ ਜਾਣ ਕੇ।
ਤੇਰਾ, ਤੇਰਾ, ਤੇਰਾ ਸੱਚੇ ਪਾਤਸ਼ਾਹ, ਰੱਖ ਲਿਓ ਗਰੀਬ ਜਾਣ ਕੇ। ਜੀ ਮੈਂ ਤੇਰਾ, ਤੇਰਾ, ਤੇਰਾ ਸੱਚੇ ਪਾਤਸ਼ਾਹ, ਰੱਖ ਲਿਓ ਗਰੀਬ ਜਾਣ ਕੇ। ਜੀ ਮੈਂ ਤੇਰਾ, ਤੇਰਾ, ਤੇਰਾ ਸੱਚੇ ਪਾਤਸ਼ਾਹ, ਰੱਖ ਲਿਓ ਗਰੀਬ ਜਾਣ ਕੇ। ਜੀ ਮੈਂ ਤੇਰਾ, ਤੇਰਾ, ਤੇਰਾ ਸੱਚੇ ਪਾਤਸ਼ਾਹ, ਰੱਖ ਲਿਓ ਗਰੀਬ ਜਾਣ ਕੇ। ਰੱਖ ਲਿਓ ਜੀ ਗਰੀਬ ਜਾਣ ਕੇ, ਰੱਖ ਲਿਓ ਜੀ ਗਰੀਬ ਜਾਣ ਕੇ, ਰੱਖ ਲਿਓ ਜੀ ਗਰੀਬ ਜਾਣ ਕੇ, ਰੱਖ ਲਿਓ ਜੀ ਗਰੀਬ ਜਾਣ ਕੇ। ਰੱਖ ਲਿਓ ਜੀ ਗਰੀਬ ਜਾਣ ਕੇ, ਰੱਖ ਲਿਓ ਜੀ ਗਰੀਬ ਜਾਣ ਕੇ, ਰੱਖ ਲਿਓ ਜੀ ਗਰੀਬ ਜਾਣ ਕੇ, ਰੱਖ ਲਿਓ ਜੀ ਗਰੀਬ ਜਾਣ ਕੇ।
ਪਾਤਸ਼ਾਹ, ਰੱਖ ਲਿਓ ਗਰੀਬ ਜਾਣ ਕੇ। ਪਾਤਸ਼ਾਹ, ਰੱਖ ਲਿਓ ਗਰੀਬ ਜਾਣ ਕੇ।
ਤੇਰਾ, ਤੇਰਾ, ਤੇਰਾ ਸੱਚੇ ਪਾਤਸ਼ਾਹ, ਰੱਖ ਲਿਓ ਗਰੀਬ ਜਾਣ ਕੇ। ਮੈਂ ਤੇਰਾ, ਤੇਰਾ।
ਜੀ ਕੀ ਕਰ ਰਹੇ ਸਨ? ਸਤਿਗੁਰੂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਬੱਚਿਆਂ ਨੂੰ ਗੁਰਮੁਖੀ ਪੜ੍ਹਾ ਰਹੇ ਸਨ, ਗੁਰਮੁਖੀ ਲਿਪੀ ਵਿੱਦਿਆ ਪੜ੍ਹਾ ਰਹੇ ਸਨ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਚੁੱਪ ਚਪੀਤਿਆਂ ਬੱਚਿਆਂ ਦੇ ਵਿੱਚ ਧਿਆਨ ਹੈ, ਉਹਨਾਂ ਨੇ ਨਹੀਂ ਵੇਖਿਆ ਕਿ ਇਹ ਬਾਦਸ਼ਾਹ ਹੈ, ਕੌਣ ਹੈ, ਕਿਉਂਕਿ ਵਰਕ is worship, ਕੰਮ ਹੀ ਪੂਜਾ ਹੈ। ਸਾਧ ਸੰਗਤ ਜੀ, ਬੱਚਿਆਂ ਨੂੰ ਪੜ੍ਹਾਉਂਦੇ ਰਹੇ। ਬਾਦਸ਼ਾਹ ਹੁਮਾਯੂੰ ਨੂੰ ਗੁੱਸਾ ਚੜ੍ਹ ਗਿਆ। ਇੱਕ ਫਕੀਰ ਹੈ, ਮੈਂ ਬਾਦਸ਼ਾਹ ਦਾ ਪੁੱਤ ਹਾਂ, ਮੇਰਾ ਇਹਨੇ ਸਤਿਕਾਰ ਨਹੀਂ ਕੀਤਾ। ਮਿਆਨ ਦੇ ਵਿੱਚੋਂ ਤਲਵਾਰ ਕੱਢ ਲਈ। ਮੈਂ ਤਲਵਾਰ ਦੇ ਨਾਲ ਸ੍ਰੀ ਗੁਰੂ ਅੰਗਦ ਦੇਵ
Next, second, first, Supreet Kaur, Abhijot, Harsirat Kaur, third. Kritika second, Ektadeep Kaur second, Agam Parneet Kaur, Gagandeep, Inderjit Kaur second, Preeti Devi, Parveen Kaur first, second, Next, plus 2 commerce, Harmanjot Kaur ਦਾ ਨਾਮ ਜੋ ਹੈ ਰੋਸ਼ਨ ਕੀਤਾ ਹੈ। ਸਰਟੀਫਿਕੇਟ ਦੇਣ ਜਾ ਰਹੇ ਕੌਰ, ਰਹਿਮਤਦੀਪ ਕੌਰ।
ਜੀਓ।